ਜੰਡਿਆਲਾ ਗੁਰੂ ਦੇ ਪਿੰਡ ਤਾਰਾਗੜ੍ਹ ਤਲਾਵਾ ਵਿੱਚ ਭਗਵਾਨ ਵਾਲਮੀਕੀ ਸੰਘਰਸ਼ ਸੈਨਾ ਦੇ ਪੰਜਾਬ ਪ੍ਰਧਾਨ ਦਾ ਕੀਤਾ ਗਿਆ ਸਵਾਗਤ। ਇਸ ਮੌਕੇ ਤੇ ਪ੍ਰਧਾਨ ਦਿਲਬਾਗ ਸਿੰਘ ਨੇ ਨਸ਼ਿਆਂ ਤੇ ਬੋਲਦੇ ਹੋਏ ਕਿਹਾ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਣਾ ਚਾਹੀਦਾ ਹੈ, ਕਿਉਂਕਿ ਇਸ ਨਸ਼ੇ ਨੇ ਪੰਜਾਬ ਦੀ ਜਵਾਨੀ ਨੂੰ ਖਾ ਲਿਆ ਤੇ ਪੰਜਾਬ ਵਿੱਚ ਨਸ਼ਾ ਖਤਮ ਹੋਣ ਦੀ ਬਜਾਏ ਵੱਧਦਾ ਜਾ ਰਿਹਾ ਹੈ। ਇਸ ਨੂੰ ਖਤਮ ਕਰਨ ਦੀ ਲੋੜ ਹੈ ਤਾਂ ਕਿ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕੇ। ਇਸ ਮੌਕੇ ਤੇ ਪ੍ਰਧਾਨ ਦਿਲਬਾਗ ਸਿੰਘ ਨੇ ਕਿਹਾ ਕਿ ਚੰਗੇ ਕੰਮ ਕਰਨ ਵਾਸਤੇ ਸੰਸਥਾ ਨਾਲ ਜੁੜੋ ਤਾਂ ਕਿ ਹਰ ਇੱਕ ਦੀ ਮਦਦ ਕੀਤੀ ਜਾ ਸਕੇ ਅਤੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕੇ। Prime News channel ਵੱਲੋਂ ਪ੍ਰਗਟ ਸਿੰਘ, ਜੰਡਿਆਲਾ ਗੁਰੂ।
ਕੀ ਨਾਮ ਜੀ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੇਰਾ ਨਾਮ ਦਿਲਬਾਗ ਸਿੰਘ, ਭਗਵਾਨ ਵਾਲਮੀਕੀ ਸੰਘਰਸ਼ ਸੈਨਾ ਤੋਂ ਕੌਮੀ ਚੇਅਰਮੈਨ ਔਰ ਸਤਿਗੁਰੂ ਮਲਕੀਨਾਥ ਮਹਾਰਾਜ ਜੀ ਦੇ ਨਾਲ ਅਸੀਂ ਸੰਸਥਾ ਜਿਹੜੀ ਚੱਲਦੀ ਆ।
ਅੱਜ ਜਿਹੜੀ ਤੁਸੀਂ ਮੀਟਿੰਗ ਕੀਤੀ, ਇਹਦੇ ਬਾਰੇ ਦੱਸੋ, ਅੱਜ ਜਿਹੜੀ ਇਹਦੇ ਪਰ ਜਾਣਕਾਰੀ ਦਿਓ।
ਅੱਜ ਅਸੀਂ ਪਿੰਡ ਤਾਰਾਗੜ੍ਹ ਤਲਾਵੇਂ ਵਿੱਚ ਮੀਟਿੰਗ ਕੀਤੀ ਆ। 11 ਮੈਂਬਰੀ ਕਮੇਟੀ ਦਾ ਗਠਨ ਕੀਤਾ ਵਾ। ਸਮਾਜ ਸੇਵਾ ਦੇ ਕੰਮਾਂ ਵਾਸਤੇ ਅਸੀਂ ਪਿੰਡ-ਪਿੰਡ ਜਾ ਰਹੇ ਹਾਂ ਔਰ ਇਹਨਾਂ ਨੂੰ ਜਾਗਰਤ ਕਰ ਰਹੇ ਹਾਂ। ਸਮਾਜ ਸੇਵਾ ਦੇ ਕੰਮ ਜੋ ਨਸ਼ਿਆਂ ਦੇ ਰਹਿਤ ਪੰਜਾਬ ਨੂੰ ਬਣਾਉਣ ਦਾ ਬੇੜਾ ਚੁੱਕਿਆ ਸਾਡੇ ਵਾਲਮੀਕ ਆਸ਼ਰਮ ਤੋਂ ਸਤਿਗੁਰੂ ਮਲਕੀਨਾਥ ਬਾਬਾ ਸਤਿਗੁਰੂ ਗਿਰਧਾਰੀਨਾਥ ਮਹਾਰਾਜ ਜੀ ਨੇ, ਉਹਨਾਂ ਦੇ ਪੂਰਨਿਆਂ ਤੇ ਅਸੀਂ ਸਾਰਿਆਂ ਨੂੰ ਚਲਾ ਰਹੇ ਹਾਂ ਔਰ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਨਸ਼ਾ ਛੱਡੋ ਤੇ ਪੰਜਾਬ ਬਚਾਓ ਤੇ ਆਪਣਾ ਜੋ ਸਮਾਜ ਸੇਵਾ ਜਿੰਨੀ ਵੀ ਹੋ ਸਕਦੀ ਪਿੰਡਾਂ ਵਿੱਚ ਆਪਣੇ ਭੈਣ ਭਰਾਵਾਂ ਤੋਂ ਵੱਧ ਤੋਂ ਵੱਧ ਕਰੋ।
ਵਾਲਮੀਕੀ ਜੀ, ਹਰ ਹਰ ਵਾਲਮੀਕੀ। ਪਿੰਡ ਤਾਰਾਗੜ੍ਹ ਤਲਾਵਾਂ ਦੇ ਵਿੱਚ ਮੀਟਿੰਗ ਕੀਤੀ ਅੱਜ ਦਿਲਬਾਗ ਪ੍ਰਧਾਨ ਨੇ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਸੰਘਰਸ਼ ਸੈਨਾ।
ਸਾਹਮਣੇ ਦੇਖੋ, ਸਾਹਮਣੇ।
ਸੋ ਟੀਮ ਇੱਥੋਂ ਦੀ ਬਹੁਤ ਵਧੀਆ ਪੁਰਾਣੀ ਟੀਮ ਹੈਗੀ, ਜਿਨ੍ਹਾਂ ਨੇ ਉਪਰਾਲਾ ਕੀਤਾ ਕਿ ਦੁਬਾਰਾ ਸੰਸਥਾ ਦੇ ਨਾਲ ਜੁੜ ਕੇ ਨਸ਼ੇ ਵਿਰੁੱਧ ਤੇ ਗਰੀਬ ਬੰਦਿਆਂ ਦੀ ਜਿਹੜੀ ਆ ਸੇਵਾ ਕੀਤੀ ਜਾਵੇ। ਸੋ ਬਹੁਤ ਵਧੀਆ ਲੱਗਾ ਇਸ ਟੀਮ ਦੇ ਨਾਲ ਦੁਬਾਰਾ ਸਾਡੇ ਸੰਪਰਕ ਹੋਏ ਆ। ਸੋ ਇਹਨਾਂ ਪਿੰਡ ਵਾਸੀਆਂ ਨੂੰ ਤੇ ਦਿਲਬਾਗ ਜੀ ਨੂੰ ਮੈਂ ਵਧਾਈ ਦਿੰਦਾ ਤਹਿ ਦਿਲੋਂ ਵੀ ਅੱਜ ਸਾਡੇ ਨਾਲ ਇਹ ਪਰਿਵਾਰ ਵੀ ਜੁੜ ਗਏ ਨੇ ਤੇ ਆਪਾਂ ਹੋਰ ਵੀ ਗਾਂਹ ਦੂਜੀਆਂ ਜਗ੍ਹਾ ਤੋਂ ਵੀ ਪਰਿਵਾਰ ਜੋੜਨੇ ਪਿੰਡਾਂ ਦੇ ਵਿੱਚ।
ਅੱਜ ਇੱਥੋਂ ਕਿੰਨੇ ਕੁ ਪਰਿਵਾਰ ਜੁੜੇ ਆ?
ਦੇਖੋ ਜੀ, 11 ਮੈਂਬਰੀ ਤੇ ਕਮੇਟੀ ਹੈਗੀ ਜਿਹੜੀ ਤਿਆਰ ਹੋਈ ਆ, ਬਾਕੀ ਮੈਂਬਰ ਸਾਹਿਬਾਨ ਕਾਫੀ ਸੀਗੇ ਤੇ ਸੰਸਥਾ ਦਾ ਵੀ ਉਤਸ਼ਾਹ ਬਹੁਤ ਵਧਿਆ ਜੀ ਕਿ ਕੰਮ ਕਰਨ ਦੇ ਯੋਗ ਆ ਤਾਂ ਹੀ ਲੋਕ ਜੁੜਦੇ ਜੀ ਤੇ ਕੰਮ ਕਰਦੇ ਰਵਾਂਗੇ। ਨਸ਼ੇ ਵਿਰੁੱਧ ਵੀ ਲੋਕਾਂ ਦੀ ਵੀ ਲੋਕ ਸੇਵਾ ਕਰਦੇ ਰਵਾਂਗੇ, ਜੋ ਗਰੀਬ ਬੰਦੇ ਨਾਲ ਧੱਕਾ ਹੁੰਦਾ। ਸੋ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਜੀ ਟੀਮ ਦੇ ਨਾਲ।
ਮੁੱਖ ਸੰਦੇਸ਼ ਕੀ ਦਿਓਗੇ ਲੋਕਾਂ ਨੂੰ?
ਮੁੱਖ ਸੰਦੇਸ਼ ਇਹੀ ਆ ਜੀ ਵੀ ਲੋਕਾਂ ਦੇ ਜਿਹੜੇ ਨਾਲ ਧੱਕੇ ਹੁੰਦੇ ਆ ਜਾਂ ਨਸ਼ਾ ਵਿਰੁੱਧ ਆ, ਬਸ ਇਹਦੇ ਤੋਂ ਰਹਿਤ ਕੀਤੀ ਜਾਵੇ। ਨਸ਼ਾ ਮੁਕਤ ਜਿਹੜਾ ਵਾ ਪੰਜਾਬ ਹੋਣਾ ਚਾਹੀਦਾ। ਨਸ਼ਾ ਮੁਕਤ ਪੰਜਾਬ ਹੋਵੇਗਾ ਤੇ ਸਾਡੇ ਜਿਹੜੇ ਆ ਲੋਕ ਖੁਸ਼ਹਾਲ ਹੋ ਜਾਣਗੇ।
ਨਹੀਂ ਤਾਂ ਬਹੁਤ ਮੰਦਾ ਹਾਲ ਹੋ ਗਿਆ।
ਜੀ, ਕੀ ਨਾਮ ਆਪਣਾ?
ਰਣਜੀਤ ਸਿੰਘ ਜੀ।
ਤੇ ਅੱਜ ਕਿਹੜੇ ਪਿੰਡ ਅੱਜ ਮੀਟਿੰਗ ਹੋਈ ਹੈ ਤੁਹਾਡੀ ਸੰਸਥਾ ਦੀ?
ਤਾਰਾਗੜ੍ਹ ਪਿੰਡ ਦੀ।
ਹਾਂਜੀ, ਤੇ ਤੁਹਾਨੂੰ ਪ੍ਰਧਾਨ ਬਣਾਇਆ ਗਿਆ?
ਹਾਂਜੀ, ਪਿੰਡ ਦਾ ਪ੍ਰਧਾਨ ਬਣਾਇਆ ਗਿਆ ਭਾਈ।
ਤੁਹਾਨੂੰ ਪ੍ਰਧਾਨ ਬਣਾਇਆ ਗਿਆ ਤੇ ਤੁਸੀਂ ਪ੍ਰਧਾਨ ਬਣ ਕੇ ਕੀ ਆਪਣਾ ਸੰਸਥਾ ਬਾਰੇ ਸੋਚੋਗੇ ਤੇ ਕੀ ਸੰਸਥਾ ਦਾ ਕੰਮ ਕਰੋਗੇ?
ਅਸੀਂ ਸੇਵਾ ਕਰਾਂਗੇ, ਕੋਈ ਗਰੀਬ ਬੰਦਾ ਹੈ ਉਹਦੀ ਹੈਲਪ ਕਰਾਂਗੇ। ਇਹ ਭਾਜੀ ਦੇ ਨਾਲ ਸਾਡੇ ਦਿਲਬਾਗ ਜੀ ਹੈ, ਇਹ ਨਾਲ ਸਾਡੇ ਹੋਣਗੇ, ਹਰ ਗਰੀਬ ਦੀ ਆਪਣਾ ਬਾਂਹ ਫੜਾਂਗੇ, ਉਹਦੀ ਮਦਦ ਕਰੀ ਕੀਤੀ ਜਾਊਗੀ।
ਠੀਕ ਹੈ। ਨਸ਼ੇ ਦੀ ਬੜੀ ਇਸ ਵੇਲੇ।